ਦੇਖਣਾ ਚੱਲੀਏ। ਇਹ ਜਦੋਂ ਨਹੀਂ ਸੀ ਉਹ ਰਣ ਦੀ ਖੱਟਲੀ ਤੇ ਦੁਏ ਪਾਣੀ ਭਰਦੇ ਪੁੱਤ ਜਿਨ੍ਹਾਂ ਦੇ ਹੋਏ ਪਰਦੇਸੀ। ਏ ਪੁੱਤਾਂ ਜਿਨ੍ਹਾਂ ਦੇ ਹੋਏ ਪਰਦੇਸੀ, ਮਾਪੇ ਹੋਏ ਸਵਾਲੀ ਦਰ ਦਰ ਦੇ, ਯਤੀਮਾਂ ਦੇ ਮਾਂ ਪਿਓ ਮਰ ਜਾਂਦੇ। ਓ ਜਿਹੜੇ ਯਤੀਮਾਂ ਦੇ ਮਾਂ ਪਿਓ ਮਰ ਜਾਂਦੇ ਪਿਆਰਿਓ, ਏ ਜਿਹੜੇ ਯਤੀਮਾਂ ਦੇ ਮਾਂ ਪਿਓ ਮਰ ਜਾਂਦੇ, ਬੱਚੇ ਨਾ ਹੁੰਦੇ ਦੇ ਬੰਦੇ ਭਾਈਆਂ ਦੀ ਮੌਤ ਨਾ ਦਿਖਾਵੀਂ ਰੱਬਾ ਮੇਰਿਆ।
ਲੋ ਜੀ, ਇਧਰੋਂ ਸੌ ਰੁਪਏ ਸਾਡੇ ਸਰਦਾਰ ਜੀ ਵੱਲੋਂ ਮਾਨ ਸਨਮਾਨ ਹੈ। ਹੋਰ ਵੀ ਬੜੇ ਖਜ਼ਾਨਿਆਂ ਵਿੱਚੋਂ ਆਇਆ ਹੀ ਹੈ। ਬਾਬਾ ਜੀ ਜਾਣੀ ਜਾਣ ਨੇ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਰੱਖਣ, ਸਾਰੇ ਨਗਰ ਖੇੜੀ ਤੰਦਰੁਸਤੀਆਂ ਬਖਸ਼ਣ। ਆਓ ਜੀ। ਮਿਹਰਬਾਨ। ਇਸੇ ਤਰ੍ਹਾਂ ਹੁਣ ਇੱਕ ਰਾਜਾ ਸਲਵਾਨ ਕਹਿਣ ਲੱਗਾ, ਬਾਬਾ ਜੀ, ਮੈਂ ਕੋਈ ਝੂਠ ਨਹੀਂ ਬੋਲਦਾ, ਇੱਕ ਪੁੱਤਰ ਸੀ, ਉਹ ਪਾਪੀ ਪੁੱਤਰ ਕਾਹਦਾ, ਐਸੇ ਬੱਚਿਆਂ ਦੇ ਨਾਲੋਂ ਤਾਂ ਮੈਂ ਐਵੇਂ ਹੀ ਚੰਗਾ ਸੀ। ਉਹ ਪਾਪੀ ਤਾਂ ਦੁਨੀਆ ਦੀ ਲੀਕ ਟੱਪ ਗਿਆ। ਜਿਹੜੇ ਕੰਮ ਉਸ ਮੇਰੇ ਪੂਰਨ ਪੁੱਤ ਨੇ ਕੀਤੇ ਆ, ਐਸੇ ਕੰਮ ਤਾਂ ਕੋਈ ਗਰਕੇ ਤੋਂ ਗਰਕਾ ਇਨਸਾਨ ਨਹੀਂ ਕਰਦਾ। ਉਹ ਤਾਂ ਦੁਨੀਆ ਦੀ ਲੀਕ ਟੱਪ ਗਿਆ। ਮਾਵਾਂ ਦੇ ਨਾਲ ਯਾਰੀਆਂ ਕਦੇ ਸੁਣੀਆਂ ਨਹੀਂ ਸੀ। ਉਹ ਪਾਪੀ ਨੇ ਉਹ ਕੰਮ ਵੀ ਕਰਕੇ ਦਿਖਾ ਦਿੱਤੇ ਕਿ ਮੋੜ ਕੇ ਜਵਾਬ ਕਰਦਾ ਹੁੰਦਾ ਸੀ ਭਲਾ ਬਈ। ਰਾਜਾ
ਓ ਯਕਿਓ ਰਾਜਾ ਬੋਲਿਆ,
ਮੈਂ ਜਰਾ ਨਾ ਬੋਲਾਂ, ਉਹ ਪੁੱਤਰ ਇੱਕ ਜ ਨਾ ਧਰਿਆ ਪੂਰਨ ਪੂਤ,
ਆਦਾ ਤੂੰ ਏ ਪੈ ਆ ਪੁੱਤਰ
ਨਾ ਧਰਿਆ ਪੂਰਨ ਬਾਰਾਂ ਸਾਲ ਪੁਰੇ ਵਿੱਚ,
ਕਾਟੇ ਆ ਗਾ ਵੀ ਲੈ, ਗਾ ਵੀ ਲੈ।
ਬਾਰਾਂ ਸਾਲ
ਆਤਾ ਸਾਲ ਬੋਲ ਵੀ ਕਾਟੇ
ਸਾਲ ਉਹਨੂੰ ਰੱਬ ਨੇ ਬਖਸ਼ਿਆ, ਉਹ ਮਹਿਲੀਂ ਆਇਆ ਸਲਾਮ।
ਯਾ ਦਾ ਮੈਨੂੰ ਉਹ ਪੈਰੀ ਜਾਸ ਤਮਰੂ ਮਕਸੂਦ
ਫਿਰ ਕੀਤੇ ਕੰਮ ਹੱਥ ਪਾਲੇ ਮੇਰੀ ਨਾਰ,
ਆਲੂ
ਹੱਥ ਪਾਲ
ਉਹ ਪਾਲਾ ਮੇਰੀ ਤਨ ਹਲਦੀ ਚੂਪ ਆਇਆ ਕਤਲੇ ਦਾ ਆਹ ਸੁਣਾਇਆ ਕਤਲੇ ਹੋਏ ਕਰ ਤੂੰ ਜਲਾਤਾ ਤੋੜੀ ਉਹ ਬੁਰੇ ਜਲਾਤਾ ਤੋੜੀ
ਰਤ ਗਿਆ ਬਦਨ ਦੀ, ਉਹਨੂੰ ਹੁਕਮ ਸੁਣਾਇਆ ਕਰ। ਜਦੋਂ ਜ਼ਾਹਰ ਹੋਈ ਪੁੱਤ ਮੂਹਰੇ ਜਲਾਦਾ, ਇਹ ਲੈ ਗਏ ਸੀ ਜਮ, ਉਹ ਕਟਲੇ ਅੰਗ ਸਰੀਰ
ਆ ਉਹ ਕਤਲੇ ਲੈ ਗਈ
ਆ ਕਟਲੇ ਲੈ ਜਾ ਕੇ ਲਾਗਲੀ ਉਹ ਪੰਡ ਪੂਰੇ ਦੀ
ਅੱਗ ਸੁਧੀਰ ਦੀ ਦੀ ਪੰਨ ਉਹ ਪੰਨ ਪੂਰੇ ਦੀ ਪੰਨ ਉਹਨੇ
ਆ ਸਟਿਆ ਖੂਨ। ਹੁਣ ਫਲ ਪੁੱਤਰਾਂ ਦੇ
ਦੇ ਪੰਜ ਉਹ ਫਪੁੱਤਰਾ ਦੇ ਪੰਜ ਜੋ
ਮੈਨੂੰ ਟੁੱਟ ਲਿਓ ਆ ਫਲ ਪੁੱਤਰਾਂ ਦੇ।
ਲਾ ਦੇ ਪੰਜ
ਮਿਹਰਬਾਨ, ਇਹਨੇ ਕਿਹਾ ਐਸੇ ਬੱਚਿਆਂ ਦੇ ਨਾਲ ਮੈਂ ਐਵੇਂ ਚੰਗਾ ਸੀ। ਜਦੋਂ ਇੰਨੀ ਗੱਲ ਕਹੀ ਤਾਂ ਮਿਹਰਬਾਨ ਵਾਰੀ ਆ ਗਈ ਫੇਰ ਪੂਰਨ ਦੀ। ਕਹਿੰਦਾ ਰਾਜਨ, ਰਾਜਨ ਜਿਹੜੇ ਟਾਈਮ ਤੇਰੇ ਪੁੱਤਰ ਨੇ ਐਸੇ ਮੰਦੇ ਕਰਮ ਕਮਾਏ, ਉਸ ਟਾਈਮ ਤੂੰ ਕੋਲ ਹੀ ਖੜਾ ਸੀ। ਨਾ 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 ਬਾਬਾ ਜੀ, ਇਹ ਤਾਂ ਮੇਰੀ ਰਾਣੀ ਲੂਣਾ ਦੇ ਦੱਸਣ ਦੀਆਂ ਗੱਲਾਂ। ਫਿਰ ਰਾਜਨ ਤੈਨੂੰ ਕੀ ਪਤਾ, ਸਾਡੀ ਮਾਤਾ ਨਾਲ ਬੀਤੀਆਂ ਉਹਨਾਂ ਨੂੰ ਪਤਾ, ਤੂੰ ਪਿੱਛੇ ਨੂੰ ਹਟ ਜਾ। ਮਾਤਾ ਇਹ ਤਾਂ ਬੁੱਢਾ ਠੇਡੇ ਖਾਂਦਾ ਫਿਰਦਾ ਦੁੱਖਾਂ ਦਾ ਮਾਰਿਆ, ਤੂੰ ਜਵਾਨ ਜਹਾਨ ਆ, ਤੂੰ ਅੱਗੇ ਨੂੰ ਆ ਜਾ, ਤੈਨੂੰ ਜ਼ਿਆਦੇ ਪਤਾ। ਲਓ ਮਿਹਰਬਾਨ, ਇਉਂ ਕਰਕੇ ਰਾਣੀ ਆ ਕੇ ਧੂਣੇ ਤੇ ਖੜ ਗਈ। ਪੁੱਛਦਾ ਮਾਤਾ ਖੜੀ ਕਿੱਥੇ ਆ? ਕਹਿੰਦੀ ਬਾਬਾ ਜੀ ਤੁਹਾਡੇ ਦੁਆਰੇ ਤੇ।
ਮਾਈ
ਇਹ ਦੁਆਰਾ ਕਿਹਦਾ ਜੀ? ਇਹ ਦੁਆਰਾ ਸੰਤਾਂ ਦਾ। ਫਿਰ ਸੰਤਾਂ ਦੇ ਦੁਆਰੇ ਤੇ ਝੂਠ ਤਾਂ ਨਹੀਂ ਬੋਲੀਦਾ? ਨਾ ਨਾ ਬਾਬਾ ਜੀ, ਮੈਂ ਝੂਠ ਨਹੀਂ ਬੋਲਦੀ। ਫਿਰ ਮਾਤਾ ਅਸੀਂ ਤੈਨੂੰ ਪੁੱਤਰ ਦੀ ਦਾਤ ਬਖਸ਼ ਕੇ ਜਾਣੀ ਆ, ਅਸੀਂ ਤੈਨੂੰ ਪੁੱਤਰ ਦੀ ਦਾਤ ਬਖਸ਼ ਕੇ ਜਾਵਾਂ ਬਖਸ਼ ਕੇ ਜਾਵਾਂਗੇ।
ਮਾਈ
ਇਉਂ ਦੱਸ, ਜੋ ਜੋ ਬੀਤੀਆਂ ਸੋ ਸੋ ਦੱਸ, ਜੋ ਜੋ ਹੋਈਆਂ ਸੱਚ ਦੱਸੀ। ਜੇ ਰੱਤੀ ਭਰ ਵੀ ਝੂਠ ਬੋਲ ਦਿੱਤਾ ਤਾਂ ਫਿਰ ਤੇਰੀ ਦੇਹੀ ਨੂੰ ਕੋਹੜ ਹੋ ਜਾਣਾ।
ਓਏ ਓਏ ਵੜਦੀ
ਮਿਹਰਬਾਨ, ਹੁਣ ਰਾਣੀ ਥਰੀਅਰ ਥਰੀਅਰ ਕਰਕੇ ਕੰਬਦੀ ਆ, ਕੰਬਣੀ ਚੜ ਗਈ। ਜੇ ਸੱਚ ਦੱਸਦੀ ਆ ਦੋ ਪੌੜੀਆਂ ਵਿਚਾਲੇ ਜਾਣ ਆ ਗਈ, ਜੇ ਸੱਚ ਦੱਸਦੀ ਆ ਬਾਬੇ ਦੇ ਬਚਨ ਕਰ ਦਿੱਤਾ ਕੋਹੜ ਹੋ ਜਾਣਾ। ਮਿਹਰਬਾਨ, ਜੇ ਮੈਂ ਝੂਠ ਬੋਲਦੀ ਆ, ਮੈਨੂੰ ਕੋੜ ਹੋ ਜਾਣਾ, ਜੇ ਮੈਂ ਸੱਚ ਦੱਸਦੀ ਆ ਤਾਂ ਮੈਨੂੰ ਰਾਜੇ ਨੇ ਛੱਡਣਾ। ਲਓ ਮਿਹਰਬਾਨ, ਇੰਨੀਆਂ ਸੋਚਾਂ ਸੋਚਦੀ ਤਾਂ ਗੋਪੀ ਚੰਦ ਕਹਿੰਦਾ,
ਚੁੱਪ ਹੋ ਕੇ ਬਹਿ ਗਈ।
ਚੁੱਪ ਹੋਈ ਖੜੀ ਆ ਮਾਤਾ। ਇਹ ਮਾਤਾ ਨੇ ਢਿੱਡੋਂ ਤਾਂ ਗੱਲ ਉਠਾ ਲਈ ਸੀ, ਪਰ ਆ ਗਲੇ 'ਚ ਲਿਆ ਕੇ ਰੋਕ ਲਈ। ਇਹ ਲੱਗਦਾ ਡਰ ਮੰਨਦੀ ਆ। ਕਹਿੰਦਾ ਮਾਤਾ ਬੋਲਦੀ ਨਹੀਂ, ਚੁੱਪ ਹੋ ਗਈ। ਕਹਿੰਦੀ ਬਾਬਾ ਜੀ ਜੇ ਮੈਂ ਸੱਚ ਦੱਸਾਂ ਮੇਰਾ ਰਾਜਾ ਸਲਵਾਨ ਕੁਝ ਆਖੂ ਤਾਂ ਨਾ। ਰਾਜਨ ਜੇ ਸਾਡੀ ਮਾਤਾ ਸੱਚ ਦੱਸੇ ਤੂੰ ਕੁਝ ਆਖੇਂਗਾ ਤਾਂ ਨਾ। ਰਾਜੇ ਨੇ ਵੀਰੋ ਪੁੱਤਰ ਦੇ ਲਾਲਚ ਦੇ ਵਿੱਚ ਆ ਕੇ ਤਿੰਨ ਕੌਲ ਤਿੰਨ ਬਚਨ ਦੇ ਦਿੱਤੇ।
ਮਾਈ
ਜਦੋਂ ਦਿੱਤੇ ਬਚਨ, ਹੁਣ ਉੱਥੇ ਰਾਣੀ ਬੋਲਦੀ ਆ ਸੱਚ, ਕੱਢ ਕੇ ਗੱਜ ਲੰਮਾ ਘੁੰਡ ਉੱਥੇ ਕਿਹਾ, ਕਹਿੰਦੇ ਅੱਗੇ ਉਹ ਰਾਣੀ ਬੋਲਦੀ, ਫਿਰ ਸੱਟ ਨੈਣਾ ਚੋਂ ਨੀਰ, ਉੱਚੀ ਉੱਚੀ ਧਾਹਾਂ ਮਾਰਦੀ, ਉਹ ਰੋਂਦੀ ਨਹੀਂ ਧਰਦੀ ਧੀਰ। ਕਹਿੰਦੀ ਬਾਬਾ ਜੀ ਪੁੱਤਰ ਹੀ ਹੱਕ ਜ਼ਰੂਰ ਸੀ ਤੇ ਬਖਸ਼ਿਆ ਗੋਰਖ ਪੀਰ, ਅਛਰਾਂ ਦੇ ਪੇਟੋਂ ਜਨਮਿਆ ਆ ਸੌਕਣ ਮੇਰੀ ਦਾ ਸੀਰ।
ਚੰਗਾ
ਉਹ ਤਾਂ ਮੇਲੀ ਆਇਆ ਸਲਾਮ ਨੂੰ, ਉਹਦੀ ਪਤਲੀ ਜਿਹੀ ਤਸਵੀਰ, ਮੈਂ ਸ਼ਕਲ ਦੇਖ ਕੇ ਡੁੱਲ ਗਈ, ਮੇਰੀ ਘੱਤ ਗਈ ਅਕਲ ਵਹੀਰ, ਪਰ ਮੇਰੇ ਪੁੱਤ ਦਾ ਚਿੱਤ ਨੀ ਡੋਲਿਆ। ਕਹਿੰਦੀ ਬਾਬਾ ਜੀ ਮੈਂ ਕਈ ਚਲਾ ਲੇ ਤੀਰ, ਮੇਰੇ ਪੁੱਤ ਦਾ ਚਿੱਤ ਨਹੀਂ ਡੋਲਿਆ, ਮੈਂ ਪਾਪਣ ਨੇ ਕਈ ਚਲਾ ਲੇ ਤੀਰ, ਮੈਂ ਰਾਜੇ ਨੂੰ ਸੀ ਸਿਖਾ ਲਿਆ ਝੂਠੀ ਘੱਤ ਨਜੀਰ।
ਵੀਰਾ
ਕਹਿੰਦੀ ਮੂਹਰੇ ਜਲਾਦਾਂ ਤੋਰਿਆ, ਪੈਰੀ ਠੋਕ ਜੰਜੀਰ, ਉਹਦੇ ਕੱਟ ਲਏ ਅੰਗ ਸਰੀਰ ਦੇ, ਆ ਨੇਤਰ ਕੱਢ ਲਏ ਚੀਰ, ਉਹਦੀ ਪੰਡ ਭੂਰੇ ਦੀ ਬੰਨ ਕੇ ਆ ਸੱਟਿਆ ਡੂੰਘੇ ਨੀਰ। ਕਹਿੰਦੀ ਬਾਬਾ ਜੀ ਅੱਜ ਤੱਕ ਸੱਚ ਨਹੀਂ ਦੱਸਿਆ ਤੇ ਆਹ ਜ਼ੋਰ ਲਾ ਕੇ ਥੱਕੇ ਵਜ਼ੀਰ।
ਵੀਰਾ ਬਾਬਾ
ਅੱਜ ਤੱਕ ਸੱਚ ਨਹੀਂ ਮੈਂ ਦੱਸਿਆ, ਜ਼ੋਰ ਲਾ ਕੇ ਥੱਕੇ ਵਜ਼ੀਰ। ਕਹਿੰਦੀ ਮੈਂ ਹੱਥੀਂ ਪੁੱਤ ਮਰਵਾ ਲਿਆ, ਇੱਕ ਭਈਆ ਹੋ ਕੇ ਬਹਿ ਗਈ ਲਾਲ ਨਜ਼ੀਰ।
ਸੱਚ ਬਈ।
ਹੁਣ ਫਲ ਪੁੱਤਰਾਂ ਦੇ ਬਖਸ਼ ਦਿਓ ਬਾਬਾ ਜੀ, ਮੇਰਾ ਜੱਗ ਚਰ ਲਾ ਦਿਓ ਸੀਰ। ਇੱਕ ਧਾਹਾਂ ਮਾਰ ਮਾਰ ਕੇ ਪੁੱਤਰ ਦੀ ਇਜਾਜ਼ਤ ਮੰਗਦੀ ਆ। ਭਲਾ ਬਈ ਕਿਹੜੇ ਮੌਕੇ ਦਾ ਹੁਕਮ ਤੇਰਾ?
ਏ ਮੋਤੀ ਰਾਣੀਆਂ ਦੇ ਗਲੇ ਦਾ ਹਾਰ ਬਣਦਾ ਪਿਆਰਿਓ। ਏ ਮੋਤੀ ਰਾਣੀ ਦੇ ਗਲੇ ਦਾ ਹਾਰ ਬਣਦਾ, ਸੀਨੇ ਸੇਕਣਾ ਬਿਨਾ ਸੋਨਾ ਹੱਥ ਦੀ ਮੁੰਦਰੀ ਫੇਰ ਬਣਦਾ।